ਇਹ ਗਏ ਉਹਨਾਂ ਦੇ ਸਾਥੀਆਂ ਨੂੰ ਕੀਤਾ ਗਿਆ। ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ। ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੀ ਭਾਗੀਦਾਰੀ ਨੂੰ ਪੂਰ ਕੀਤਾ। ਇਹਨਾਂ ਦੇ ਨਾਲ ਸੁਖਦੇਵ ਸਿੰਘ ਘਿੰਸਾ ਸਚਿਆ ਸਿੰਘ ਲਗਾ ਹੀਰਾ ਸਿੰਘ ਬਲਵਿੰਦਰ ਸਿੰਘ ਹੁੰਦਾ ਦਾ ਜੇਤ ਸਿੰਘ ਟੀਮਾ ਗੁਜਾਰਸ਼ ਕਰਾਣੀ ਹੈ। ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਈ ਗਈ। ਇਹ ਕੱਲ ਮਿਤੀ 3 12 2024 ਨੂੰ ਸ਼ਿਗਰਪਾਲ ਸਾਹਿਬ ਸ਼ਿਗਰ ਮੰਦਰ ਸਾਹਿਬ ਦੀ ਦੇ ਪ੍ਰਬੰਧ ਅਧੀਨ ਸੰਗਠਨ ਨੇ ਬਣਾਏ ਜੋ 12:00 ਤਾ ਦੇ ਜੋ ਵਾਸ਼ਰੂਮ ਨੇ ਉਹਦਾ ਦੀ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਔਰ ਮਹੰਤ ਦੇ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚੰਨਤ ਕਰੇਗਾ ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਡੇ ਬਾਜਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਇੱਕ ਜੋ ਅਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਵਾਈਦਾਣੀ ਹੈ ਇਹਨਾਂ ਸਾਰਿਆਂ ਦੇ ਗਲ ਵਿੱਚ ਇਹਨਾਂ ਦੇ ਬਾਦ ਮੈਂ ਗਏ ਨੇ ਇੰਨਾ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਤੁਸੀਂ ਜਕਾਤਪਸਾ ਕੋ ਤੋਂ ਪਾਈ ਜਾਂਦੀ ਹੈ ਜਸਪਾਲ ਸਿੰਘ ਮੈਨੇਜਰ ਸਤਪਰੇ ਸ਼੍ਰੀ ਜਕਾਤਪਸਾ ਉਰੇਖਾ ਜਾਨ ਲਾਲ ਸਰਦਾਰ ਕਮਲ ਸਿੰਘ ਘੇੜਾ ਮੈਨੇਜਰ ਜੀ ਦਾ ਦਰਵਾਜ਼ਾ ਹੈ ਹੋਰ ਵਾਕਿਆ ਵਿੱਚ ਇਹਨਾਂ ਦੇ ਗਾਲ ਵਿੱਚ ਇਹਨਾਂ ਦੇ ਨਾਮ ਬੋਲੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਕਤੀ ਪਾਉਂਦੇ ਇਹਨਾਂ ਦੇ ਇਹ ਤਕਤੀ ਆਪਣੇ ਗਾਲ ਵਿੱਚ ਪਾ ਕੇ ਜਿਹੜੇ ਸੁਖਦੇਵ ਸਿੰਘ ਬਾਦਲ ਤੇ ਲੱਤ ਵਿੱਚ 60 ਲੱਗੀ ਹੋਈ ਹੈ ਫੈਕਚਰ ਹੈ ਸੁਖਦੇਵ ਸਿੰਘ ਢੀਂਡ ਸਾਹਿਬ ਗੁਰਗੋਂ ਹੋਣ ਕਰਕੇ ਜਿਹੜੇ ਸੇਵਕ ਕਰਕੇ ਜਿਹੜੇ ਸ਼ੇਰ ਕਰਕੇ ਜਿਹੜੇ ਸੇਵਾ ਉਹ ਕਰ ਤੋਂ ਸਮਰਤ ਨੇ ਇਸ ਲਈ ਇਹ ਤਾਂ ਹੈ ਤੋ ਦੋ ਦਿਨ ਘੰਟਾ ਘੜ ਜੋੜੇ ਦੇ ਬਾਰ-ਬਾਰ ਸੀਰ ਤੇ WhatsApp ਤੇ ਬਾਰ-ਬਾਰ ਦੇਰ ਜੇ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਵਰਸ਼ਾ ਫੜ ਕੇ ਬੈਠਣਾ ਔਰ ਉਹ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ ਇਹਨਾਂ ਦੇ ਗਲ ਵਿੱਚ ਉਹ ਜਿਹੜੀ ਤਕਤੀ ਹੈ ਉਹ ਪਾਈ ਹੋਵੇ ਦੇਰ ਸੇਤਰਾ ਦੋ ਦਿਨ ਤਖਸ਼ਰੀ ਕੇਸਣ ਸਾਹਿਬ ਦੋ ਦਿਨ ਤਖਸ਼ੀਲ ਦੰਮਾ ਸਾਹਿਬ ਤਰਵੰਦੀ ਸਾਹਬੋ ਦੋ ਦਿਨ ਚਿਲਤਰਬਾਦ ਸਾਹਿਬ ਸਿਰ ਬਕਸਰ ਸਾਹਿਬ ਫਾਤੇ ਦੋ ਦਿਨ ਗੁਰਦੁਆਰਾ ਸ਼੍ਰੀ ਫਾਤੇਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜਿਹੜੀ ਤਲਫਾ ਲੱਗੀ ਹੈ ਉਹ ਪੂਰੀ ਕਰਨੀ ਹੈ ਹੱਥ ਵਿੱਚ ਵਰਸ਼ਾ ਪੜ ਕੇ ਸੇਵਾਦਾਰ ਵਾਲਾ ਚੋਰਾ ਪਾ ਕੇ ਇਹਨਾਂ ਨੇ ਇਹ ਸੱਤਿ ਸੇਵਾ ਲਈ ਕਰ ਸਕਦੇ ਤੇ ਵੀਰ ਚੇਲ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹਦੀ ਸੇਵਾ ਹੈ ਇਹ ਕਰ ਲਈ ਹੈ ਇਹ ਜਿਹੜਾ ਟਾਈਮ ਹੋਏਗਾ ਨਾ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਤੇ ਮੋਰੇ ਬੈਠਣ ਦਾ ਵੀਰ ਚੇਰ ਤੇ ਬੈਠ ਕੇ ਚੋਰਾ ਪਾ ਕੇ ਹੱਥ 'ਚ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਇਹਨਾਂ ਨੇ 2 ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਘੰਟਾ ਘੜੀ ਦੇ ਬਾਹਰ ਬੈਠਣਾ ਇਸ ਤੋਂ ਬਾਅਦ ਇਹ ਤਾਂ ਨੇ 1 ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਜਣੇ ਨੇ ਜਿਹਨੇ ਵੀ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਜਿਹੜਾ ਕਿ ਸੇਵਾ ਕਰਨੀ ਹੈ ਔਰ ਉਹ ਸੇਵਾ ਜਿਹੜੇ ਸਿਹਤ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਨੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਇਹ ਲਿਖਾਰੇ ਜੋ ਚੁੱਪੇ ਸਾਤੇ ਅਖਬਾਰਾ ਰਾਹੀਂ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਆਉਦੇ ਵੀ ਮਾਣੇ ਤੇ ਹਮਾਇਤ ਵੀ ਕੀਤੀ ਬੀਬੀ ਜਵੀਰਪੁਰ ਪ੍ਰਹਿਮ ਸਿੰਘ ਚੰਦੂ ਬਾਦਰਾ ਸੁਰਦੇਵ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਟੰਡਲ ਮਹੇਸ਼ੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆ ਦੇਸ਼ਪ੍ਰਤਾਪ ਸਿੰਘ ਇਹ ਕੱਲ 12:24 ਨੂੰ 12 ਤੋਂ 1 ਵਜੇ ਤੱਕ ਸ਼ਿਰ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਜੀ ਦੇ ਦਰਵਾਜ਼ਾ ਸਾਹਿਬ ਕਿਸੇ ਵੀ ਡੋਟੀ ਦੇ ਇਲਾਕੇ ਦੀ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਘਰਦਵਾਰ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ 1 ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਜੂ ਦੀ ਸੇਵਾ, ਝਾੜੂ ਦੀ ਸੇਵਾ, ਪੁੱਛੇ ਦੀ ਸੇਵਾ ਕਰਨੀ ਹੈ ਔਰ 5 ਦਿਨ ਵਾਸਤੇ ਕਰਨੀ ਹੈ ਸੌਰੀ ਦਲੀਦਾਲ ਦੇ ਲੀਡਰਸ਼ਿਪ ਹਰਪੜੇ ਇਹਨਾਂ ਗੁਨਾਹਗਾਰਾਂ ਸਿੱਖ ਪੰਥ ਦੀ ਰਾਜਨੀਤਿਕ ਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੱਖ ਸਭਾ ਬਾਰਵਾਤੋ ਹੇਟ ਲਿਖੇ ਅਨੁਸਾਰ ਹਕੂਮਾ ਦੀ ਝੂਠੀ ਲਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਤਾਰ ਅਤੇ ਸੌਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ੍ਰੀ ਇਕਾਤਕ ਸਾਹਿਬ ਵੱਲੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਿੰਦਰ ਸਿੰਘ ਢਾਪੀ ਪ੍ਰਧਾਨ ਸ਼ੌਮਣੇਪੁਰ ਦੁਆਰਾ ਪ੍ਰਬੰਧਕ ਕਮੇਟੀ ਇਕ ਬਾਲ ਸਿੰਘ ਝੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰਸੰਗ ਇਆੜੇ ਸੰਤਾ ਸਿੰਘ ਉਲਵਾਦਪੁਰੇ ਔਰ ਸ਼੍ਰੀ ਜੇਕਾਲਕ ਤਖਸੈਵਨੋਂ ਬੀਬੀ ਸਤਵੰਤ ਕੌਰ ਪੁੱਤਰੀ ਸ਼ਹੀਦ ਭਾਈ ਅਮਰਿਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕਟ ਕਮੇਟੀ ਉਹ ਅਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਹਨਾਂ ਆਗਵਾ ਨੇ ਤਸੀਹੇ ਦਿੱਤੇ ਹਨ ਉਹ ਦਿਨ ਦਿਨ ਦੇ ਅੰਦਰ ਅੰਦਰ ਹਸਤੀਫੇ ਪ੍ਰਵਾਨ ਕਰਕੇ ਰਿਪੋਰਟ ਸ਼੍ਰੀ ਜੇਕਾਲਕ ਤਖਸੈਵਿਖੇ ਭੇਜਣ ਬਾਕੀ ਅਤੇ ਦਾਗੀ ਘੜਾ ਆਪ ਸਾਰੇ ਸੰਦੇ ਹੋ ਕੇ ਬਾਗੀ ਤੇ ਦਾਗੀ ਘੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਛਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੀ ਅਤੇ ਦਾਗੀ ਘੜਾ ਆਪਣੇ ਅਲੱਗ ਰਾਗ ਚੁੱਲ੍ਹੇ 'ਸੇ ਬੈਠ ਕੇ ਚੁੱਲ੍ਹੇ 'ਸੇ ਬੈਠਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵਕਤ-ਵਕਤ ਡੰਗਲੀ ਮਝਾਉਣੇ ਛੱਡ ਕੇ ਵਕਤ-ਵਕਤ ਦੇ ਰਾਗ ਆਪਣੀ ਛੱਡ ਕੇ ਕਿਉਂਕਿ ਜੇਕਰ ਬਾਗੀ ਬਾਗੀ ਨੇ ਤੇ ਬਾਗੀ ਵੀ ਬਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਉਹਦੇ ਵੀ ਬਾਣੀ ਸੁੱਖ ਸਕੂਲਤਾ ਵੀ ਬਾਣੀ ਆ ਤੇ ਪੈਨਸ਼ਨ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਬਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਬਾਗੀ ਬਾਗੀ ਅਤੇ ਦਾਗੀ ਆਪੋ ਆਪਣੇ ਜੁਲੇ ਸਵੇਟ ਕੇ ਆਪੋ ਆਪਣੇ ਰਾਗ ਅਲਾਪ ਨੇ ਬੰਦ ਕਰਕੇ ਦੇ ਸ਼ਰੋਵਣ ਅਕਾਲੇ ਦਲ ਦੇ ਮਜਬੂਤੀ ਵਾਸਤੇ ਕਾਰਜ ਕਰ ਆਪਣੀਆਂ ਸਾਰੀਆਂ ਅਹੁਦੇਦਾਰੀਆਂ ਨੂੰ ਧੰਨ ਕਰਕੇ ਜਿਹੜੇ ਆਪ ਉਹ ਆਪਣੇ ਵੱਖਰੇ ਸੁਰ ਨੇ ਮੀਡੀਆ ਦੇ ਦਰਾਮੇ ਵਕਤੋ ਵਕਤ ਅਸਰਾ ਕਰਾ ਹੈ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੇ ਆਪਣੇ ਹੌਬੇ ਨੂੰ ਹੋਰ ਉਭਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਕੇ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੇ ਹੌਮੈ ਤੇ ਈਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਉਹ ਸਿੰਘ ਸਾਬਾਨੀ ਨੇ ਫੈਸਲਾ ਕੀਤਾ ਹੈ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਤਸੇਵਾਲੇ ਝੂਠੇ ਸੌਦੇ ਸਾਹ ਦੇ ਮਵਾਫੀ ਜਿਸ ਦਾ ਸੁਖਵੀਰ ਸਿੰਘ ਬਾਦਲ ਨੇ ਸੰਗਤ ਜਿਹਾ ਬੜਾ ਗੁੱਲ ਕੀਤਾ ਹੈ ਆਪਣੇ ਰਹਿਸ਼ ਤੇ ਸਤਸੇਵਾਲਾ ਦੇ ਜਥੇਦਾਰ ਸਾਬਾਨਾ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਤਸੇਵਾਲੇ ਝੂਠੇ ਸੌਦੇ ਜਿਹੜੇ ਮਵਾਫੀ ਦਵਾਈ ਉਹ ਸਿਰੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਦੇ ਮੁੱਖ ਮੰਤਰੀ ਸਨ ਉਹ ਵੀ ਹਾਜ਼ਰ ਸਨ ਸਿੰਘ ਸਹਿਬਾਨ ਨੇ ਔਰ ਸੰਗਤ ਦੇ ਵਲੋਂ ਉੱਤ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਕਰੇ ਕੌਮ ਦਾ ਜਿਹੜਾ ਇਵਾਜ਼ ਦਿੱਤਾ ਸੀ ਉਹਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾ ਕੇ ਵਾਪਸ ਲਿਆ ਜਾਂਦਾ ਹੈ ਸਾਬਕਾ ਜਥੇਦਾਰਾਂ ਦੇ ਆਏ ਜੋ ਸਪਸ਼ਟੀਕਰਨ ਹੈ ਉਹ ਤਸੱਲੀ ਦਖਸ਼ ਨਹੀਂ ਹਨ ਕਿਉਂਕਿ ਉਹਨਾਂ ਦੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਅਚੇਚੇ ਪੱਤਰ ਦੇਣੇ ਕਿਵੇਂ ਚਾਹਤਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਵਾਪਸ ਦਿੱਤੇ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੀਕਰਨ ਅਤੇ ਝੂਠੇ ਸਵਦੇ ਸਾਥੀ ਲੋਕ ਪੱਤਰ ਹੈ ਉਹ ਸਾਰੀ ਜਾਣਕਾਰੀ ਵਾਸਤੇ ਜਨਤਾ ਕਰ ਦਿੱਤੀ ਜਾਏਗੀ ਉਹਨਾਂ ਦਿੱਤੀ ਜਨਤਾ ਕਰਾਂਗੇ ਜਿਸ ਚਿੱਠੇ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲਿਆਂ ਨੂੰ ਮੁਆਫੀ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਫਤਾ ਜਥੇਦਾਰ ਸ਼੍ਰੀ ਇਕਾਲਤਖ ਸਾਹਿਬ ਯਾਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਯਾਨੀ ਗੁਰਬਚਨ ਸਿੰਘ ਜੋੜ ਸ਼੍ਰੀ ਇਕਾਲਤਖ ਸਾਹਿਬ ਤੇ ਖੰਡ ਗ੍ਰੰਥੇ ਲਾਇ ਹੋਏ ਨੇ ਉਹਨਾਂ ਵੀ ਤੋਂ ਦਿੱਲੀ ਤੱਕ ਸਭ ਤੋਂ ਅੰਮ੍ਰਿਤਸਰ ਸੈਟ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਕੋ واسੋ ਮਵਾਕੀ ਨਹੀਂ ਮੰਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਵੋਲੰਟੀਅਰ ਰੋਲ ਪਰਾਈ ਜਾਂਦੀ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੱਡੀ ਰਕਮ ਦੇ ਇਸ਼ਤਿਹਾਰ ਸਭ ਤੋਂ ਬਾਅਦ ਝੂਠੇ ਸੌਦੇ ਵਾਲੇ ਸਾਥੀਆਂ بواਫੇ ਨਾਂ ਦੇ ਕੋਝਾਜ ਤਹਿਰਾਉਣ ਵਾਸਤੇ ਸਹੀ ਤਹਿਰਾਉਣ ਵਾਸਤੇ ਜੋ ਪੈਸਾ ਵਰਗਤੋਂ ਪੀਤੀ ਕੇ ਗੁਰਪਤਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਮੇਤ ਜੋ ਅਜੋ ਇਛਿਆਰੀ ਪੈਸਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਉਂਟ ਬ੍ਰਾਂਚ ਕੋਸ ਪੈਸੇ ਦੇ ਵਿਆਜ ਸਮੇਤ ਭਰ ਭਾਈ ਕਰੇਗੇ ਔਰ ਉਹ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਵੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਦਰਜੀਤ ਸਿੰਘ ਗੁਲਜਾਰ ਸਿੰਘ ਤੇ ਭਲਵਿੰਦਰ ਸਿੰਘ ਹੁੰਦਕ ਇੱਕ ਹੁਕਮਨਾਮਾ ਸ਼੍ਰੀ ਕਾਪਟਨ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੀ ਪਾਲਣਾ ਨਹੀਂ ਕਰਨਗੇ ਪਿਛਲੇ ਦਿਨੀ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਤ ਰਹੀ ਹੈ ਕਿ ਸਤਪੁਰ ਸਾਹਿਬ ਇਹ ਪ੍ਰਾਤਨ ਗੁਰੂ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼੍ਰੀ ਕਾਪਧਖ ਸਾਹਿਬ ਤੇ ਦਲਵਾਰਨਾ ਦੀ ਇੱਕ ਇਕੱਤਰਤਾ ਬੁਵਾਈ ਗਈ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁਲਾਈ ਗਈ ਇੱਕ ਵਿਅਕਤੀ ਹਰਮਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਸਾਫਾ ਪ੍ਰਧਾਨ ਹੈ ਉਹਨੂੰ ਬੜੀ ਤੱਕ ਲਈ ਬੁਵਾਈ ਹਰਮਿੰਦਰ ਸਿੰਘ ਸਰਨਾ ਪ੍ਰਧਾਨ ਸਾਫਾ ਸਾਫਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਇਹ ਜਲੇ ਇਕੱਠਾ ਕੀਤਾ ਜਾ ਰਿਹਾ ਜਦੋਂ ਮਾਨਤੋ ਸਿੰਘ ਸਾਹਿਬ ਗਾਇਨੀ ਹਰਪ੍ਰੀਤ ਸਿੰਘ ਦੀ ਹੋਰਾਂ ਨੇ ਆਪਣੇ ਅਤੇ ਆਪਰੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਤਬ ਹੋ ਕੇ ਇੱਕ ਸੋਸ਼ਲ ਜੋ ਵਾਇਰਲ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਅਰਦਾਸ ਦੇ ਪ੍ਰਧਾਨ ਸ਼ੌਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਸਹੀਫਾ ਮਨਜ਼ੂਰ ਨਾ ਕੀਤਾ ਜਾਵੇ ਜੇਕਰ ਸਹੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸੀਖ ਜਣਵਾਸ ਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸੰਭਤੀ ਨੂੰ ਦੱਸਿਆ ਕਿ ਇਹ ਜੱਤੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨਾਂ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਰੇ ਸੁਣਿਆ ਔਰ ਬੇਸ਼ਰਮੀ ਦੀ ਹੱਦ ਉਦੋਂ ਹੋਏ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਪੁਜੀਤਿ ਉਹਨੇ ਇੱਕ ਇੱਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੇ ਜੀ ਕਿ ਮੇਰੇ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਸਤਾਵਾਂ ਜਾਰਾਂਜ ਨਹੀਂ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਆਪਸ਼ਬਦ ਬੋਲਣ ਸਿੱਧਾ ਬਵਾਣਾ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਹੈ ਔਰ ਸਿੱਖ ਦਾ ਦਵਾਨਾ ਨੂੰ ਤਿੱਜੜ ਕਹਿ ਕੇ ਕਿਉਂਕਿ ਉਹ ਦੇ ਵਿੱਚ ਮਾਨ ਜੋਤ ਪ੍ਰਬੰਧ ਸ਼ਾਮਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਰਤਾਂ ਦੇ ਨਾਲ ਉਹਨੇ ਦੇਇਸ਼ ਕਰਨਾ ਇਸ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਬਿੰਦਰ ਸਿੰਘ ਸਰਕਾਰ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹਿਆ ਕੋਸ਼ਿਸ਼ ਕੀਤਾ ਜਾਂਦਾ ਹੈ ਕੋਈ ਵੀ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂੰ ਨਾ ਲਾਵੇ ਉਹ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਹੈ ਔਰ ਵਿਰਸਾ ਸਿੰਘ ਵੱਲੋਂ ਇਹਨੇ ਬੇਰੇ ਖਿਲਾਫ ਤੇ ਜਿਹੜੇ ਹਰਪੀਤ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਹੈ। ਜਿਹੜੇ ਕਾਤਕ ਸਾਹਿਬ ਕੇ ਉਹਨੂੰ ਬੁਲਾਇਆ ਦੇ ਗਿਆ। ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ। ਉਹਨੂੰ ਕਾਰਦਾ ਨਹੀਂ ਕੀਤੀ ਕਿ ਤੂੰ ਕੁਝ ਬੋਲੇ ਦਾ ਪਾਉ ਉਹਦੇ باوجود ਵੀ ਉਹ ਜਿਹੜਾ ਉਹਦਾ ਜਿਹੜਾ ਬੋਲਣਾ ਸੀ, ਲਿੰਦਾ ਚੁਗਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀਗਾ ਜੀ ਹਰਪੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਉਹਨੂੰ ਉਹਨਾਂ ਜਾਰੀ ਰੱਖਿਆ। ਇਸ ਕਰਕੇ ਅੱਜ ਉਹ ਪੰਨ ਸਿੰਘ ਸਰਬਤ ਨੂੰ ਬਾਹਰ ਆਇਆ ਕਾਰਨਾ ਕਰਦੇ ਨੇ ਸਖਤ ਕਾਰਨਾ ਕਰਦੇ ਨੇ ਕਿ ਉਹ ਆਪਣੀ ਜਵਾਬ ਮੰਨ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਜਾਂ ਜੇ ਅਗਲੀ ਹੋਣ ਵਾਲੀ ਚਕਤਰਤਾ ਦੇ ਵਿੱਚ ਉਹਦੇ ਖਿਲਾਫ ਕੋਈ ਸਖਤ ਕਚਨ ਲਿਆ ਜਾ ਸਕਦਾ ਹੈ ਪਿਛਲੇ ਦਿਨੀ ਸਾਦੂ ਜੀ ਵੀ ਕਬਰਾ ਗੜੀਆਂ ਕਿ ਸ਼ੌਭਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਕੁਝ ਵਰਕਰ ਜਾਂ ਆਕੂ ਉਹਨਾਂ ਨੇ ਇਹ ਗੱਲਾਂ ਕਹਿ ਦਿੱਤਾ ਕਿ ਜੱਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਬਾਦਲ ਨੂੰ ਮੁਆਫੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜ ਦੇ ਬਾਰੇ ਜੱਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੇ ਦੇ ਤੁਹਾਨੂੰ ਉਹਨਾਂ ਕੋਲੋਂ ਬਾਹਰ ਫੜ ਕੇ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀਆਂ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ इन्हना सख्त कामना की जाती है कि इन्ह सलमान योग हस्तियों के खिलाफ अपनी बयानबाजी करते तुरंत बंद कर जेमारा ऐसी कोई हरकत आई कोई बयानबाजी आई सख्त एक्शन लिया जाएगा वाहगुरू जी का खालसा वाहगुरू जी की फते दुबारा फिर क्या जाता है कि श्रोमणी अकाली दल के प्रधान साहब ਜੇਹਾਂ ਦੇ ਅਸਤੇ ਇਹ ਦਿੱਤੇ ਨੇ ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਦਰ ਜਾਣਕਾਰੀ ਸੀ ਦੇ ਕਾਤਰ ਸਾਹਿਬ ਜਿੱਤੇ ਜਾਣ ਔਰ ਜੋ ਸੇਵਾ ਲਗੀ ਹੈ ਸੁਖबीर ਸਿੰਘ ਬਾਦਲ ਸਾਹਿਬ ਜੋ ਸੇਵਾ ਸੇਵਾ ਦੇ ਲਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੀ ਕਲਾ ਪ੍ਰਸ਼ਾਤੀ ਦੇ ਤੇ 11000 ਰੁਪਇਆ ਗੁਰੂ ਦੇ ਗੋਲਪ ਵਿੱਚ ਪਾ ਕੇ ਤੇ ਬੱਕਾ ਸਾਹਿਬ ਨੂੰ ਸ਼ੁਰੂਇਕਾਲ ਤੱਕ ਖਸਾਬ ਤੇ ਆ ਕੇ ਇਹ ਅਰਦਾਸ ਬੇਤੀ ਵੀ ਕਰਾਉਣੀ ਹੈ ਕਿ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜਵਾਜ ਵਾਈ ਜਾਣਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੱਰੀ ਮੈਂ ਫਿਰ ਇਸ ਗੱਲ ਨੂੰ ਦੁਹਰਾ ਦਿਆਂ ਜਿਹੜਾ ਸਿੰਘ ਸਾਹਿਬ ਜੀ ਨੇ ਦੱਸਿਆ ਸਮੁੱਚਾ ਖਾਲਸਾ ਪੰਥ ਦੇਸ਼